ਇਹ ਜਿਹੜਾ ਘਰ ਦੇਖ ਰਹੇ ਹੋ ਨਾ ਜੀ ਆਪ ਜੀ, ਇਸੇ ਘਰ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਬਾਅਦ ਪਰਿਵਾਰ ਵਿਛੋੜਾ ਸਰਸਾ ਨਦੀ ਦਾ ਹੋਇਆ। ਉੱਥੋਂ ਬਾਅਦ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਇਸ ਘਰ ਵਿੱਚ ਆ ਕੇ ਰੁਕੇ। ਇਹ ਘਰ ਅੱਜ ਵੀ ਮੌਜੂਦ ਹੈ ਜੀ। ਗੱਲ ਕਰਾਂਗੇ ਜਦੋਂ ਸਰਸਾ ਨਦੀ ਤੇ ਵਿਛੋੜਾ ਪੈਂਦਾ ਹੈ, ਭਾਈ ਮਨੀ ਸਿੰਘ ਜੀ, ਭਾਈ ਧੰਨਾ ਸਿੰਘ ਜੀ, ਭਾਈ ਜਵਾਹਰ ਸਿੰਘ ਜੀ ਅਰੋੜਾ, ਬੀਬੀ ਬੀਬੋ ਜੀ ਤੇ ਬੀਬੀ ਭਾਗੋ ਜੀ। ਭਾਈ ਮਨੀ ਸਿੰਘ ਜੀ, ਧੰਨਾ ਸਿੰਘ ਜੀ ਤੇ ਜਵਾਹਰ ਸਿੰਘ ਅਰੋੜੇ ਦੇ ਰਿਸ਼ਤੇਦਾਰ ਸੀ ਇਸ ਘਰ ਦੇ ਵਿੱਚ ਵਸਦੇ ਹੋਏ। ਤੇ ਭਾਈ ਜਵਾਹਰ ਸਿੰਘ ਜੀ, ਧੰਨਾ ਸਿੰਘ, ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਨੂੰ ਇਸ ਘਰ ਦੇ ਅੰਦਰ ਲੈ ਕੇ ਆਏ। ਦੁਸ਼ਮਣਾਂ ਨੇ ਹਰ ਪਾਸੇ ਘੇਰੇ ਪਾ ਰੱਖੇ ਸੀ, ਹਰ ਪਾਸੇ ਯੁੱਧ ਹੋ ਰਿਹਾ ਸੀ। ਇਸ ਘਰ ਦੇ ਵਿੱਚ ਮਾਤਾਵਾਂ ਇੱਕ ਰਾਤ ਰੁਕਦੀਆਂ ਨੇ, ਅਗਲੇ ਦਿਨ ਭੇਸ ਬਦਲਾ ਕੇ ਗੱਡਿਆਂ ਦੇ ਉੱਤੇ ਦਿੱਲੀ ਵੱਲ ਰਵਾਨਾ ਹੋ ਜਾਂਦੇ ਨੇ। ਇਹ ਘਰ ਹੈਗਾ ਜੀ ਰੋਪੜ ਸ਼ਹਿਰ ਦੇ ਵਿੱਚ।